ਹੁਣ ਮੇਰੀ ਗੱਲ ਸੁਣ, ਨਰੇਗਾ 'ਚ ਕੰਮ ਕਰ ਲਿਆ, ਹਫਤਾ ਕਰ ਲਿਆ ਹਨਾ, ਕਿੰਨੇ ਦਿਨ ਲਵਾਉਂਦੇ ਨੇ ਪਹਿਲਾਂ ਇਹ ਦੱਸ?
ਉਹੀ ਗੱਲ ਆ। 25 ਇੱਕ ਮਹੀਨੇ 125 ਦਿਨ ਕਰ।
125 ਦਿਨ ਕਰਤੇ?
ਹਾਂ, ਸਰਕਾਰ ਵੱਲੋਂ।
ਨਹੀਂ, ਤੁਸੀਂ ਕਿੰਨੀ ਇੱਕ ਬੰਦੇ ਦੀ ਕਿੰਨੇ ਦਿਹਾੜੀਆਂ ਲੱਗਦੀਆਂ ਨੇ ਮਹੀਨੇ 'ਚ?
ਮਹੀਨੇ ਚ 3 ਹਫ਼ਤੇ ਲੱਗ ਜਾਂਦੇ ਸੀ।
ਹੁੰਦੇ ਆ 4 ਹਫ਼ਤੇ ਨੇ ਮਹੀਨੇ 'ਚ।
ਹੁਣ ਤੇਰਾ ਚਾਰ ਨੇ ਇੱਕ ਹਫ਼ਤਾ ਆਪ ਖਾ ਜਾਂਦੀ ਸੀ ਇਹ।
ਕੌਣ?
ਜਿਹੜੀ ਨਰੇਗਾ ਵਾਲੀ ਹੁੰਦੀ ਆ ਹੋਰ।
ਅੱਛਾ, ਉਹ ਇੱਕ ਹਫ਼ਤਾ ਆਪ ਕਿਵੇਂ ਖਾ ਜੂਗੀ?
ਵੀ ਹੁਣ ਜੇ ਯਾਰ ਮੈਨੂੰ ਹਟਾਤਾ, ਤੇਰਾ ਡੰਡਾ ਥੋੜਾ ਜਿਹਾ ਗਾੜਾ ਗੱਗੀ।
ਹਾਂ। ਹਾਂ।
ਤੂੰ ਕਹਿ ਦੇਂਗਾ ਮੇਰੀ ਘਰ ਵਾਲੀ ਲਾ ਜਾਂ ਮੇਰੀ ਮੰਮੀ ਲਾ।
ਹਾਂ।
ਐ ਹੁੰਦਾ ਇਹ ਗਾਣ ਪੰਗਾ।
ਅੱਛਾ, ਵੀ ਕਿਸੇ ਨੂੰ ਹੋਰ ਲਾ ਦਿੰਦੇ ਨੇ।
ਹਾਂ।
ਐ ਤਾਂ ਤੇਰੇ ਪੈਸੇ ਤਾਂ ਨਹੀਂ ਖਾਂਦੀ?
ਨਾ, ਮੇਰੇ ਨਹੀਂ ਖਾਂਦੀ।
ਉਹ ਤਾਂ ਚਲੋ ਐ ਤਾਂ ਯਾਰ।
ਮੇਰੇ 3 ਦਿਨ ਲਵਾ, ਮੇਰੇ 3 ਹਫ਼ਤੇ ਲਵਾ ਕੇ ਉਹ ਤੋਂ ਬਾਅਦ ਮੈਨੂੰ ਕਰੂਗੀ ਤੂੰ ਨਾ ਆਈ।
ਹੂੰ। ਨਹੀਂ ਬਈ ਯਾਰ, ਜਿਵੇਂ ਹੁਣ ਤੂੰ ਆ ਹਨਾ, ਚੱਲ ਇਕੱਲਾ ਭਰਾ ਗਾ ਤੇਰਾ, ਵੈਸੇ ਹੱਕ ਬਣਦਾ ਉਹਨੂੰ ਵੀ ਚੱਲ ਪੂਰੇ ਦਿਨ ਲਵਾਵੇ, ਮਹੀਨਾ ਲਵਾ ਦੇ, ਇਹਦਾ ਗਿੱਲਾ।
ਹੂੰ। ਕੁਛ ਨਹੀਂ ਹੁੰਦਾ, ਫਿਰ ਲੰਘ ਕੋਈ ਚੱਕਰ ਨਹੀਂ, ਉਹ ਦੂਜਿਆਂ ਚ ਪਾ ਦਾਂਗੇ।
ਤੇ ਬੰਦੇ ਨੂੰ ਹਨਾ ਲਵਾਉਣੇ ਚਾਹੀਦੇ।
ਉਹ ਸੋਚਦੇ ਨਹੀਂ ਹੁੰਦੇ ਇਹ ਲੋਕ।
ਉਹ ਸੋਚਦੇ ਕਾਹਨੂੰ, ਹਵਾ ਵਿਗੜੀ ਹੋਈ ਹੈ ਵੀਰੇ।
ਉਹੀ ਗੱਲ ਆ ਵੀ ਸੋਚਦੇ ਨਹੀਂ ਹੁੰਦੇ।
ਹੂੰ। ਕੋਈ ਯਾਰ ਜਿਵੇਂ ਹਨਾ, ਮੇਰੀ ਗੱਲ ਸੁਣ, ਜਿਹਦਾ ਸਰਦਾ ਹੀ ਨਹੀਂ ਹੈਗਾ, ਜਿਹੜੇ ਬੰਦੇ ਦਾ ਸਰਦਾ ਹੀ ਨਹੀਂ, ਉਹ ਬੰਦੇ ਦਾ ਚੱਲ ਲਾ ਲਓ ਹਨਾ।
ਹੁਣ ਸਾਡੇ ਯਾਰ ਸਰਦੀ ਨਹੀਂ।
ਜਿਹੜੇ ਬੰਦੇ ਦਾ ਸਰਦਾ ਵਰਦਾ ਗਾ, ਉਹ ਬੰਦੇ ਨੂੰ ਕੀ ਯਾਰ ਹਨਾ, ਉਹ ਵੀ ਭੈਣ ਚੋਦ ਨਰੇਗਾ ਤੁਰੇ ਫਿਰਦੇ ਨੇ।
ਹੋਰ।
ਦੂਜੇ ਬੰਦੇ ਠੀਕ ਆ, ਜਿਹੜੇ ਕੰਮ ਵਿਚਾਰਿਆਂ ਨੂੰ ਘੱਟ ਹੁੰਦਾ ਹਨਾ, ਉਹਨਾਂ ਨੂੰ ਵੈਸੇ ਪੂਰੇ ਮਹੀਨਾ ਲਵਾਉਣਾ ਚਾਹੀਦਾ ਵੀਰੇ।
ਹੂੰ। ਫੁੱਦੂ ਆ ਜੀ।
ਇਹੋ ਜਿਹੀ ਸਰਕਾਰ ਹੈ, ਸਰਕਾਰ ਨੇ ਵੀ ਰੂਲ ਖੋਲ੍ਹੇ ਨੇ, ਕੋਈ ਵੀ ਜਾ ਸਕਦਾ। ਕੋਈ ਵੀ ਨਹੀਂ ਵੀਰੇ, ਉਹਨਾਂ ਲਿਖ ਕੇ ਬਕਾਇਦਾ ਕਹਿਣਾ ਚਾਹੀਦਾ ਵੀ ਜ਼ਰੂਰਤਮੰਦ ਨੇ ਜਿਹੜੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਹਨਾ,
ਗੱਗੀ ਗੱਲਾਂ ਗੱਲਾਂ ਗੱਗੀ ਕੀ ਕੀ ਮਾਰ ਕੇ ਕਰਦੇ ਨੇ।
ਜਿਹਨੂੰ ਕੰਮ ਨਹੀਂ ਮਿਲਦਾ, ਵੀ ਜਿਹੜਾ ਬੰਦਾ ਦਿਹਾੜੀ ਦੱਪਾ ਨਹੀਂ ਕਰ ਸਕਦਾ, ਵੀ ਉਹ ਬੰਦੇ ਲੱਗੋ।
ਹਾਂ ਹਾਂ, ਉਹ ਲੱਗ ਸਕਦਾ ਯਾਰ। ਹਾਂ।
ਇਹ ਹੁੰਦਾ ਸਰਕਾਰੀ ਪੈਸਾ ਦੇਣ ਦਾ ਫਾਇਦਾ। ਜਿਹੜੇ ਬੰਦਿਆਂ ਦਾ ਸਰਦਾ ਵਰਦਾ, ਉਹ ਵੀ ਤੁਰੇ ਫਿਰਦੇ ਆ ਭੈਣ ਦੇ ਯਾਰ। ਹੂੰ।
ਨਾ ਗੱਗੀ, ਆਪਾਂ ਤਾਂ 3 ਕੁ ਮਹੀਨੇ ਆ ਨਾ।
ਵੀਰੇ, ਸਰਕਾਰਾਂ ਜਿਹੜੀਆਂ ਵੀ ਸਰਕਾਰਾਂ, ਹੁਣ ਭਗਵੰਤ ਮਾਨ ਨੂੰ ਮੈਂ ਮਾੜਾ ਨਾ ਕਹਿ ਹਨਾ, ਚੰਗਾ ਕਹਿ ਵੀ ਚੱਲ ਕੰਮ ਚਲਾ ਰੱਖਿਆ, ਪਰ ਉਹਦਾ ਦਿਮਾਗ ਇਹ ਵੀ ਕਹਿਣਾ ਚਾਹੀਦਾ ਨਾ, ਉਹਨੇ ਇਹ ਵੀ ਕਹਿਣਾ ਚਾਹੀਦਾ ਵੀ ਜਿਹੜੇ ਬੰਦੇ ਦਿਹਾੜੀ ਦੱਪੇ ਤੇ ਨਹੀਂ ਜਾ ਸਕਦੇ ਉਹਨਾਂ ਲਈ ਆ, ਦੂਜੇ ਬੰਦਿਆਂ ਲਈ ਥੋੜ੍ਹੀ ਆ।
ਠੀਕ ਹੈ। ਹੋਰ। ਵੀ ਉਹਨਾਂ ਲਈ ਆ।
ਜਿਹੜੇ ਬੰਦੇ ਦਾ ਸਰਦਾ ਗਾ, ਉਹੀ ਤੁਰੇ ਫਿਰਦੇ ਨੇ ਨਰੇਗਾ 'ਚ।
ਚਮਕੌਰ ਦਾ ਨੰਬਰ ਹੈਗਾ ਤੇਰੇ ਕੋਲ ਹੁਣ? ਘਰ ਵਾਲਾ ਏਸੀ ਨੂੰ ਲਾ ਕੇ ਕਹਿ ਕੇ ਦੋ ਕੇਰੇ ਤਾਂ ਭਰੇ ਪਏ ਨੇ।
ਮੇਰੇ ਕੋਲ ਨੰਬਰ ਹੈ ਨਹੀਂ ਉਹਦਾ। ਫਿਰ ਆਪਾਂ ਹੁਣ ਕੀ ਕਰੀਏ?
ਫਿਰ ਦੂਜੇ ਤੇ ਬਦਲ ਦਾਂਗੇ।
ਬਾਦਲ ਨਾਲ ਬੋਲਦਾ, ਮੈਨੂੰ ਨਹੀਂ ਪਤਾ ਭਾਈ।
ਉਹ ਤਾਂ ਮੈਂ ਆਪੇ ਬਦਲ ਦੂੰਗੀ।
ਭੈਣ ਦੀ ਸਾਰੇ ਪਾਸੇ ਤੂੰ ਪਾਣੀ ਖੋਲਿਆ ਪਿਆ ਹੈਗਾ।
ਇਹ ਨਹੀਂ ਹੁੰਦਾ।
ਹੈਂ?
ਇਹ ਨਹੀਂ ਹੁੰਦਾ, ਇੱਧਰ ਬੰਦ ਹੋ ਜੂ ਤੈਨੂੰ ਗੱਲ ਕਰਕੇ ਉਹਨੂੰ।
ਇਹ ਵਿਸ਼ੇ ਤੇ ਤੂੰ ਸਰਕਾਰਾਂ ਬਾਰੇ ਕੀ ਕਹਿਣਾ ਚਾਹਣਾ?
ਉਦੋਂ ਨੇ ਸਰਕਾਰਾਂ।
ਸਰਕਾਰਾਂ ਫੁੱਦੂ ਨੇ, ਦੇਖ ਲੈ, ਇਹ ਜੇ ਬੰਦੇ ਤੇ ਤੁਹਾਨੂੰ ਉਹ ਲੱਗਦੇ ਨੇ ਬਦਦੁਆ, ਤਾਂ ਹੀ ਤਾਂ ਭੈਣ ਦੀ ਕੈਂਡੀਡੇਟ ਹਾਰ ਜਾਂਦੇ ਨੇ। ਹੁਣ ਤੂੰ ਆ, ਤੇਰਾ ਦਿਲ ਦੁਖਾਈ ਦਿੱਤਾ, ਦੁਖਾਇਆ ਹਨਾ, ਫੇਰ ਹੀ ਤੂੰ ਮਾੜਾ ਕਿਹਾ।
ਹਾਂ,
ਜੇ ਤੇਰਾ ਦਿਲ ਹੀ ਨਾ ਦੁਖਾਇਆ ਹੁੰਦਾ, ਤੂੰ ਚੰਗਾ ਵੀ ਕਹਿੰਦਾ ਵੀ ਉਹਦਾ ਐ ਹੋ ਜੇ, ਉਹਦਾ ਆਹ ਸਮਰ ਜੇ।
ਉਹੀ ਗੱਲ।
ਇਹ ਹੁੰਦਾ ਵੀਰੇ, ਜੇ ਤੂੰ ਕਹੇਂਗਾ ਨਾ ਵੀ ਇਹ ਹੁੰਦਾ ਨਹੀਂ, ਇਹ ਗੱਲਾਂ 'ਚ ਦਮ ਨਹੀਂ, ਕਿਹੜੀਆਂ ਬਦਦੁਆਵਾਂ ਲੱਗਦੀਆਂ।
ਲੱਗਦੀਆਂ ਨੇ ਬਾਈ।
ਸਹੀ ਗੱਲ ਆ। ਹੁਣ ਤੂੰ ਚਮਕੌਰ ਨੂੰ ਫੋਨ ਯਾਰ ਕਿਹਨੂੰ ਲਾਏਗਾ?
ਮੇਰੇ ਕੋਲ ਨੰਬਰ ਨਹੀਂ ਹੈਗਾ ਵੀਰੇ।
ਯਾਰ ਉੱਧਰਲੇ ਤਾਂ ਦੋਈ ਕਰੇ ਭਰੇ ਪਏ ਨੇ।